ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ ਰਣਵੀਰ ਤੇ ਤੁਸੀਂ ਦੇਖ ਰਹੇ ਹੋ ਰਣਵੀਰ ਵਲੌਗ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਖਾਸ ਹੋਣ ਵਾਲਾ ਹੈ। ਇਹ ਜਿਹੜਾ ਵਲੌਗ ਹੈਗਾ, ਇਹ ਚੱਲੇਗਾ ਇਟਲੀ ਤੋਂ, ਜਿਸ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਜਸਵਿੰਦਰ ਕੌਰ ਜੀ ਨੇ ਬਹੁਤ ਮਿਹਨਤ ਕੀਤੀ ਹੈ। ਇਸ ਵਲੌਗ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਾਰ ਸੌਵੇਂ ਪ੍ਰਕਾਸ਼ ਪੁਰਬ ਦੇ ਅਵਸਰ ਤੇ ਇਟਲੀ ਦੇ ਰੋਮ ਸ਼ਹਿਰ ਵਿੱਚ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਨਿਕਾਲੀ ਗਈ, ਜੋ ਅਸੀਂ ਆਪਣੇ ਦਰਸ਼ਕਾਂ ਨਾਲ, ਮੇਰੇ ਆਪਣੇ ਵੀਵਰਾਂ ਨਾਲ ਰੂਬਰੂ ਕਰਾਵਾਂਗਾ। ਤੁਹਾਨੂੰ ਪਤਾ ਹੀ ਹੈ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਧਰਮ ਦੀ ਖਾਤਰ ਆਪਣਾ ਸੀਸ ਦਾਨ ਕੀਤਾ ਗਿਆ ਸੀ। ਤੇ ਬਣੇ ਰਹੋ ਸਾਡੇ ਨਾਲ। ਹੁਣ ਅੱਗੇ ਦੀ ਜੋ ਵੀ ਰੂਪਰੇਖਾ ਹੈਗੀ ਹੈ, ਉਹ ਤੁਹਾਨੂੰ ਜਸਵਿੰਦਰ ਕੌਰ ਜੀ ਦੱਸਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਸਾਡੇ ਇਟਲੀ ਵਿੱਚ ਰੋਮਾ ਸ਼ਹਿਰ 'ਚ ਨਗਰ ਕੀਰਤਨ ਨਿਕਲ ਰਿਹਾ ਆ। ਅ, ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਤੇ ਚਲੋ ਤੁਹਾਨੂੰ ਸਾਰਿਆਂ ਨੂੰ।
ਅੱਜ ਇਟਲੀ ਰੋਮਾ ਸ਼ਹਿਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਚਾਰ ਸੌ ਸਾਲਾ ਗੁਰਪੁਰਬ ਮਨਾਇਆ ਜਾ ਰਿਹਾ ਤੇ ਦੇਖੋ ਸੰਗਤਾਂ ਕਿੰਨੀਆਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਇੱਥੇ ਤੇ ਦਰਸ਼ਨ ਕਰਨ ਲਈ, ਤੇ ਮੈਂ ਸਾਰਿਆਂ ਨੂੰ ਦਿਖਾਉਣ ਜਾ ਰਹੀ ਹਾਂ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਜੀ ਦਾ ਚਾਰ ਸੌ ਸਾਲਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਇਹ ਇਟਲੀ ਸ਼ਹਿਰ ਦੇ ਵਿੱਚ ਰੋਮਾ ਸ਼ਹਿਰ ਪੈਂਦਾ, ਉੱਥੇ ਮਨਾਇਆ ਜਾ ਰਿਹਾ ਤੇ ਤਿਆਰੀ ਹੋ ਰਹੀ ਆ ਗੁਰੂ ਸਾਹਿਬ ਜੀ ਨੂੰ ਲਿਆਉਣ ਦੀ ਇੱਥੇ। ਤੇ ਹੌਲੀ ਹੌਲੀ ਸੰਗਤਾਂ ਵੀ ਇੱਥੇ ਪਹੁੰਚ ਰਹੀਆਂ ਹੁੰਮ ਹੁਮਾ ਕੇ ਤੇ ਆਪਣੇ ਕਲਚਰ ਨੂੰ ਮੇਨਟੇਨ ਕਰਦਿਆਂ ਹੋਇਆਂ ਸਾਰਿਆਂ ਨੇ ਸੂਟ, ਸਾਰਿਆਂ ਨੇ ਪੱਗਾਂ, ਦਸਤਾਰਾਂ ਸਜਾਈਆਂ ਹੋਈਆਂ ਨੇ ਇੱਥੇ ਤੇ ਸਾਰੇ ਹੁੰਮ ਹੁਮਾ ਕੇ ਇੱਥੇ ਇਕੱਠੇ ਹੋ ਰਹੇ ਨੇ ਤੇ ਫੁੱਲ ਤਿਆਰੀ ਚੱਲ ਰਹੀ ਹੈ। ਵੇਖੋ ਇੱਥੇ ਕੜਾ, ਦਸਤਾਰ ਤੇ ਗੁਰੂ ਸਾਹਿਬ ਜੀ ਦੀਆਂ ਜੇ ਸਾਖੀਆਂ ਤੇ ਸਾਰੀਆਂ ਦੁਕਾਨਾਂ ਵੀ ਸਜ ਰਹੀਆਂ ਨੇ। ਹੌਲੀ ਹੌਲੀ ਇੱਥੇ ਤਿਆਰੀ ਚੱਲ ਰਹੀ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਮੈਂ ਅੱਜ ਇੱਥੇ ਪਹੁੰਚੀ ਆ ਤੇ ਮੈਂ ਤੁਹਾਨੂੰ ਇਹ ਸਭ ਦਿਖਾ ਰਹੀ ਆ। ਚਾਹ ਤੇ ਪਕੌੜਿਆਂ ਦਾ ਲੰਗਰ ਵੀ ਲੱਗਾ ਹੋਇਆ ਇੱਥੇ ਤਾਂ। ਕੇਲੇ, ਸਟ੍ਰਾਬੇਰੀ, ਛੋਟੇ ਛੋਟੇ ਬੱਚੇ ਵੀ ਸੱਜ ਕੇ ਆਏ ਨੇ ਗੁਰੂ ਸਾਹਿਬ ਲਈ। ਦੇਖੋ ਲੰਗਰ ਪ੍ਰਸ਼ਾਦੇ ਸਭ ਚੱਲ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਬੇਨਤੀ ਹੈ ਕਿ ਸ਼ਬਦ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ। ਜਿੰਨੀ ਵੀ ਸਾਧ ਸੰਗਤ ਜੁੜ ਬੈਠੀ ਹੈ ਜੀ, ਸਾਰਿਆਂ ਨੂੰ ਬੇਨਤੀ ਹੈ ਇਕਾਗਰਤਾ ਦੀ ਦਾਤ ਬਖਸ਼ੋ, ਕੋਈ ਵੀ ਸ਼ੋਰ ਸ਼ਰਾਬਾ ਨਾ ਕਰੇ, ਇਕਾਗਰਚਿੱਤ ਹੋ ਕੇ ਬੈਠੋ ਜੀ। ਇੱਕ ਸ਼ਬਦ ਸਰਵਣ ਕਰਨ ਤੋਂ ਉਪਰੰਤ ਜਿਹੜਾ ਹੈ ਆਪਾਂ ਆਨੰਦ ਸਾਹਿਬ ਬਾਣੀ ਦਾ ਜਾਪ ਕਰਾਂਗੇ, ਅਰਦਾਸ ਹੋਵੇਗੀ, ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਜੀ। ਬੇਨਤੀ ਹੈ ਸਾਰੇ ਇਕਾਗਰਤਾ ਦੇ ਨਾਲ ਬੈਠ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ।
ਸਾਹਿਬ ਜੀ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅਣਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ।
ਬੋਰਿੰਗ ਤੇ ਨਹੀਂ ਕਹਿ ਸਕਦੇ ਬਾਬਾ ਜੀ ਹੈ, ਪਰ ਦਿਲ ਨਹੀਂ ਲੱਗਦਾ।
ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ।
ਕੀ ਮੇਰਾ ਬਰਸ਼ ਨਹੀਂ ਆਉਂਦਾ ਉਹ ਵਾਲਾ।
ਤਾਂ ਮੇਰੇ ਘਰੇ ਆ, ਮੈਨੂੰ ਚੇਤਾ ਕਰਾਇਆ ਸੀ, ਦਿਮਾਗ ਚੋਂ ਨਿਕਲ ਗਿਆ।
ਸਤਿਗੁਰ ਕੈ
ਮੇਰੇ ਕੋਲ ਫੋਟੋ ਵੀ ਨਹੀਂ ਹੈਗੀ ਤੈਨੂੰ ਵਿਖਾਉਣ ਵਾਸਤੇ, ਤੇ ਮੈਂ ਗੂਗਲ 'ਚ ਸਰਚ ਕਰਕੇ ਵਿਖਾਉਂਦੀ।
ਜਿੱਦਾਂ ਕਿ ਜਿਹੜੀ ਬੈਕ ਸਾਈਡ ਹੁੰਦੀ, ਉਹ ਸਾਰਾ ਉਸ ਤੋਂ ਡਾਇਮੰਡ ਹੋਣਾ।
ਸੋ ਨਿਹਾਲ, ਸੋ ਨਿਹਾਲ, ਸੋ ਵਾਹਿਗੁਰੂ ਜੀ ਕਾ
ਵਾਹਿਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਹੁ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਬਹੁ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ।
ਤੇ ਇਹ ਸੀ ਸਾਡਾ ਆਪਣਾ ਵਲੌਗ ਇਟਲੀ ਦੇ ਰੋਮ ਸ਼ਹਿਰ ਤੋਂ। ਤੇ ਜੇ ਤੁਹਾਨੂੰ ਚੰਗਾ ਲੱਗੇ ਤਾਂ ਪਲੀਜ਼ ਇਹਨੂੰ ਸਬਸ- ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।